ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸੁਪਰੀਮ ਕੋਰਟ ਦੇ ਫੈਸਲੇ ਦਾ ਵਿਧਾਇਕ ਖਹਿਰਾ ਨੇ ਕੀਤਾ ਸਵਾਗਤ। ਸੁਪਰੀਮ ਕੋਰਟ ਦੇ ਐਨਡੀਪੀਐਸ ਕੇਸ ਵਿੱਚ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਦੇਣ ਦੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਵਿੱਚ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਨੇ ਉਹਨਾਂ ਦੀ ਜ਼ਮਾਨਤ ਰੱਦ ਕਰਵਾਉਣ ਲਈ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ। ਸਰਕਾਰ ਵੱਲੋਂ ਸੁਪਰੀਮ ਕੋਰਟ ਤੱਕ ਪਹੁੰਚ ਕਰਨ ਤੋਂ ਬਾਅਦ ਸੁਖਪਾਲ ਖਹਿਰਾ ਵੱਲੋਂ ਕੈਵੀਏਟ ਫਾਈਲ ਦਾਖਲ ਕੀਤੀ ਗਈ ਸੀ। ਇੱਥੇ ਨਡਾਲਾ ਦੇ ਵਿੱਚ ਇਸ ਸਮਾ- ਅਹ ਸਮਾਗਮ 'ਚ ਸ਼ਾਮਲ ਹੋਣ ਆਏ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰਦੇ ਆਖਿਆ ਕਿ ਸੱਚ ਦੀ ਜਿੱਤ ਹੋਈ ਹੈ। ਬਾਈਟ ਐਂਡ ਸ਼ਾਰਟਸ, ਵਿਧਾਇਕ ਸੁਖਪਾਲ ਸਿੰਘ ਖਹਿਰਾ, ਪੁਲਤ ਕਪੂਰਥਲਾ ਤੋਂ ਪੱਤਰਕਾਰ ਮਨਜੀਤ ਸਿੰਘ ਚੀਮਾ ਦੀ ਰਿਪੋਰਟ।
ਮੈਂ ਬਹੁਤ ਸ਼ੁਕਰੀਆ ਅਦਾ ਕਰਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਅਤੇ ਨਿਆਂਪਾਲਿਕਾ ਦਾ, ਜਿਹੜੇ ਸੁਪਰੀਮ ਕੋਰਟ ਦੇ ਜੱਜ ਸਾਹਿਬ ਨੇ ਅੱਜ ਮੈਨੂੰ ਇਨਸਾਫ ਦਿੱਤਾ ਵਾ। ਜਿਹੜੀ ਕੋਝੀਆਂ ਚਾਲਾਂ ਚੱਲ ਰਹੀ ਸੀ ਪੰਜਾਬ ਸਰਕਾਰ, ਬਹੁਤ ਤੇਜ਼ੀ ਦੇ ਨਾਲ ਮੇਰੀ ਬੇਲ ਕੈਂਸਲੇਸ਼ਨ ਪਾਈ ਸੀ ਸੁਪਰੀਮ ਕੋਰਟ ਵਿੱਚ, ਜਿਹੜੀ ਉਹਨਾਂ ਨੇ ਚੈਲੰਜ ਕੀਤੀ ਸੀਗੀ, ਉਹਦੇ ਵਿੱਚ ਮੈਨੂੰ ਬਹੁਤ ਵੱਡੀ ਰਿਲੀਫ ਦਿੱਤੀ ਆ। ਉਹ ਇਸ ਲਈ ਮਿਲੀ ਆ ਕਿਉਂਕਿ ਮੈਂ ਜਿੱਦਾਂ ਕੱਲ੍ਹ ਵੀ ਅ, ਕਾਫੀ ਡਿਟੇਲਡ ਐਕਸਪਲੇਨ ਕੀਤਾ ਸੀਗਾ ਕਿ ਮੈਂ ਬਿਲਕੁਲ ਬੇਗੁਨਾਹ ਔਰ ਇਹ ਸਾਰਾ ਜਿਹੜਾ ਝੂਠਾ ਮਨਘੜਤ ਕੇਸ ਸੀਗਾ, ਮੇਰੇ ਖਿਲਾਫ ਝੂਠੀਆਂ ਗਵਾਹੀਆਂ ਪੈਦਾ ਕੀਤੀਆਂ ਗਈਆਂ, ਸਰਕਾਰ ਨੇ, ਪੁਲਿਸ ਨੇ ਮਿਲ ਕੇ ਅ, ਝੂਠੇ ਰਿਕਵਰੀਆਂ ਪਲਾਂਟ ਕੀਤੀਆਂ ਗਈਆਂ। ਇਸ ਕਰਕੇ ਇਹ ਬਹੁਤ ਵੱਡੀ ਸੱਚ ਦੀ ਜਿੱਤ ਹੋਈ ਆ, ਕਿਉਂਕਿ ਮੈਂ ਪਹਿਲਾਂ ਕਹਿ ਰਿਹਾ ਸੀਗਾ ਕਿ ਸੱਚ ਨੂੰ ਪਰੇਸ਼ਾਨ ਤਾਂ ਕੀਤਾ ਜਾ ਸਕਦਾ, ਲੇਕਿਨ ਉਸ ਨੂੰ ਹਰਾਇਆ ਨਹੀਂ ਜਾ ਸਕਦਾ। ਔਰ ਗੁਰੂ ਨਾਨਕ ਸਾਹਿਬ ਨੇ ਫਰਮਾਇਆ ਵਾ, "ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੇ।" ਸੋ ਆਪਾਂ ਸੱਚ ਦੀ ਜਿੱਤ ਹੋਈ ਆ। ਮੈਂ ਉਹਨਾਂ ਦਾ, ਜੱਜ ਸਾਹਿਬ ਦਾ ਤੇ ਸਾਰੀ ਜੁਡੀਸ਼ਰੀ ਦਾ ਬਹੁਤ ਅ, ਧੰਨਵਾਦ ਕਰਦਾ ਵਾਂ। ਔਰ ਨਾਲ ਮੈਂ ਇਹ ਕਹਿਣਾ ਕਿ ਠੀਕ ਹੈ, ਇਹਨਾਂ ਨੇ ਆਪਣਾ ਨਫ਼ਰਤ ਦੀ ਭਾਵਨਾ ਨਾਲ ਪੰਜਾਬ ਸਰਕਾਰ ਨੇ ਮੇਰੇ ਤੇ ਪੰਜ ਮੁਕੱਦਮੇ ਦਰਜ ਕੀਤੇ ਨੇ। ਇਹ ਕੋਈ ਪਹਿਲਾ ਮੁਕੱਦਮਾ ਨਹੀਂਗਾ। ਜਦੋਂ ਤਿੰਨਾਂ 'ਚ ਮੈਨੂੰ ਨਹੀਂ ਗ੍ਰਿਫਤਾਰ ਕਰ ਸਕੀ ਪੰਜਾਬ ਦੀ ਸਰਕਾਰ, ਪੁਲਿਸ, ਅ, ਭਗਵੰਤ ਦੇ ਕਹਿਣ ਤੇ, ਤੇ ਉਹਨਾਂ ਨੇ ਮੇਰੇ ਤੇ ਐਨਡੀਪੀਐਸ ਦਾ ਦਰਜ ਕੀਤਾ। ਜਦੋਂ ਮੈਨੂੰ ਬੇਲ ਮਿਲਦੀ ਆ ਚਾਰ ਜਨਵਰੀ ਨੂੰ, ਤੇ ਉਦਣ ਤੜਕੇ ਤਿੰਨ ਵਜੇ ਇੱਕ ਪੰਜਵਾਂ ਮੁਕੱਦਮਾ ਦਰਜ ਕਰਕੇ ਇੱਕ ਮਨਘੜਤ ਕਹਾਣੀ ਬਣਾ ਕੇ ਕਿ ਮੈਂ ਕਿਸੇ ਗਵਾਹ ਨੂੰ ਡਰਾਇਆ, ਜਦ ਕਿ ਉਸ ਡੇਟ ਵਿੱਚ ਜਦੋਂ ਸ਼ਿਕਾਇਤ ਕਰਵਾਈ ਜਾ ਰਹੀ ਹੈ ਗਵਾਹ ਵੱਲੋਂ, ਗਵਾਹ ਦੇ ਪਰਿਵਾਰ ਵੱਲੋਂ, ਉਹ ਗਵਾਹ ਹੀ ਨਹੀਂ ਸੀਗਾ, ਉਹ ਵਿਟਨੈਸ ਬਣਦਾ ਪੰਦਰਾਂ ਦਿਨ ਤੋਂ ਬਾਅਦ। ਸੋ ਇਹ ਸਾਰੀ ਝੂਠੀ ਕਹਾਣੀ ਨੂੰ ਅਲਟੀਮੇਟਲੀ ਮੈਂ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਊਂਗਾ ਔਰ ਜਿਨ੍ਹਾਂ ਲੋਕਾਂ ਨੇ ਗਲਤ ਕੰਮ ਕੀਤੇ ਨੇ, they will have to pay for the wrong deeds. ਇਹ ਮੇਰਾ ਭਰੋਸਾ ਵਾ ਇਸ ਦੇਸ਼ ਦੀ ਜੁਡੀਸ਼ਰੀ ਵਿੱਚ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ। ਸੋ ਮੈਂ ਇੱਕ ਵਾਰ ਫਿਰ ਅ, ਸਾਰੇ ਸੁਪਰੀਮ ਕੋਰਟ ਦੇ ਆਨਰੇਬਲ ਜੱਜਸ ਦਾ ਜੱਜਮੈਂਟ ਦਾ ਸਵਾਗਤ ਕਰਦਾ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।